ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਹੈਗਾ ਦੁਸਹਿਰਾ ਤੇ ਨਾਲ ਦੀ ਨਾਲ ਹੈਗੀ ਆ ਦਸਵੀਂ। ਅੱਜ ਦੇ ਦਿਨ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰ ਕੇ ਸੱਚ ਨੂੰ ਜਿਤਾਇਆ ਸੀ ਤੇ ਉਹਦੇ ਕਰਕੇ ਅੱਜ ਦੇ ਦਸਵੀਂ ਨੂੰ ਵਿਜੇ ਦਸਵੀਂ ਵੀ ਕਹਿੰਦੇ ਨੇ। ਤੇ ਆਪਾਂ ਵੀ ਅੱਜ ਦਸਵੀਂ ਮਨਾ ਰਹੇ ਹਾਂ ਤੇ ਹਨਾ ਦੁਸਹਿਰਾ ਮਨਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਤੇ ਆਪਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਪ੍ਰਸ਼ਾਦਾ ਛਕਾਵਾਂਗੇ। ਸੋ ਬਾਬਾ ਜੀ ਆਪਣੇ ਘਰੇ ਪਹੁੰਚ ਚੁੱਕੇ ਨੇ ਤੇ ਆਓ ਆਪਾਂ ਉਹਨਾਂ ਨੂੰ ਪ੍ਰਸ਼ਾਦਾ ਛਕਾਈਏ।
ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ, ਗੁਰਸਿੱਖ ਸੇਵਾ ਲਾਇਆ। ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ, ਗੁਰਸਿੱਖ ਸੇਵਾ।
ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਭੂਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਹੀ ਖਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਹੀ ਖਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਸੇਵ ਸੁਖ ਫਲ ਪਾਇਆ, ਸੁਖ ਫਲ ਪਾਇਆ। ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ, ਲਾਇਆ।
ਰੈਣ ਦਿਨਸ ਪ੍ਰਭਾਤ ਤੂੰ ਹੀ ਗਾਵਣਾ, ਜੀ ਜੰਤ ਸਰਬੱਤ ਨਾਮ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਪਾਵਣਾ, ਭਗਤ ਜਨਾਂ ਕੇ ਸੰਤਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ। ਸ਼ਲੋਕ। ਸਿੱਖੋ ਸਭ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਆਪਣੇ ਨਾਲ ਜੁੜੇ ਨੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ। ਤੇ ਆਓ ਅੱਜ ਇਹਨਾਂ ਨਾਲ ਆਪਾਂ ਰੂਬਰੂ ਕਰਵਾਉਂਦੇ ਹਾਂ ਤੁਹਾਨੂੰ। ਤੇ ਇਹ ਸਾਰੇ ਪਿੰਡ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਸੰਥਿਆ ਵੀ ਕਰਵਾਉਂਦੇ ਨੇ, ਪਾਠ ਵੀ ਸਿਖਾਉਂਦੇ ਨੇ, ਪਾਠ ਦੀ ਸੰਥਿਆ ਤੇ ਕੀਰਤਨ, ਹੋਰ ਵੀ ਕਈ ਚੀਜ਼ਾਂ ਸਿਖਾਉਂਦੇ ਨੇ। ਤੇ ਆਓ ਅੱਜ ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਜਦੋਂ ਬੱਚੇ ਜਿਹੜੇ ਉਹਨਾਂ ਨੂੰ ਗੁਰਸਿੱਖੀ ਦੇ ਨਾਲ, ਗੁਰਸਿੱਖੀ ਦੇ ਲੜ ਲਾਉਣ ਲਈ ਕੀ ਕੀਤਾ ਜਾ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਰਿਵਾਰ ਭਾਈ ਹਰਜਿੰਦਰ ਸਿੰਘ, ਸੁਪੁੱਤਰ ਸਰਦਾਰ ਕਮਿਕਰ ਸਿੰਘ ਤਥਾ ਸਮੂਹ ਪਰਿਵਾਰ ਵੱਲੋਂ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਗਰੀਬਾਂ ਨੂੰ ਮਾਣ ਬਖਸ਼ਿਆ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਊੜੇ ਆੜੇ ਤੋਂ ਸਟਾਰਟ ਕਰਕੇ ਗੁਰਬਾਣੀ ਪੜ੍ਹਨ ਲਈ ਸਾਰੇ ਬੱਚਿਆਂ ਨੂੰ ਦੱਸਣਾ ਕੀਤਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਜ਼ਿਆਦਾਤਰ ਦੇਖਦੇ ਹਾਂ ਬੱਚਿਆਂ ਨੂੰ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਦੇ ਹਨ, ਪਰ ਉਹਨਾਂ ਨੂੰ ਊੜਾ ਆੜਾ ਨਹੀਂ ਯਾਦ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਊੜੇ ਆੜੇ ਤੋਂ ਸਟਾਰਟਿੰਗ ਕੀਤੀ ਹੈ ਗੁਰਮੁਖੀ ਦੀ। ਇਸ ਕਰਕੇ ਸਾਰੇ ਬੱਚਿਆਂ ਨੂੰ ਊੜੇ ਆੜੇ ਤੋਂ ਸਟਾਰਟ ਕਰਕੇ ਗੁਰਮੁਖੀ ਸਿੱਖਣੀ ਚਾਹੀਦੀ ਹੈ।
ਅੱਛਾ ਜੀ।
ਸੰਥਿਆ ਸਿੱਖਣੀ ਚਾਹੀਦੀ ਹੈ।
ਹਾਂਜੀ।
ਪੰਜ ਪਿਆਰਿਆਂ ਦੇ ਨਾਂ ਯਾਦ ਹੋਣੇ ਚਾਹੀਦੇ ਹਨ।
ਅੱਛਾ ਜੀ।
ਆਪਣੇ ਬਾਕੀ ਜਿਹੜੇ ਗੁਰੂਆਂ ਦੇ ਆਪਣਿਆਂ ਦੇ ਮਾਤਾ ਪਿਤਾ ਦੇ ਨਾਂ ਉਹ ਵੀ ਯਾਦ ਹੋਣੇ ਚਾਹੀਦੇ ਹਨ।
ਠੀਕ ਹੈ।
ਇਸ ਕਰਕੇ ਸਾਡਾ ਇਹੀ ਉਪਰਾਲਾ ਹੈ। ਰਾਜਗੜ੍ਹ ਤੋਂ ਸਾਡਾ ਪਿੰਡ ਹੈ, ਸ਼ੀਸ਼ੇ ਵਾਲਾ ਗੁਰਦੁਆਰਾ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ, ਉਹਨਾਂ ਤੋਂ ਅਸੀਂ ਸੰਥਿਆ ਕੀਤੀ ਹੈ।
ਅੱਛਾ ਜੀ।
ਅਸੀਂ ਇਸ ਕਰਕੇ ਬੱਚਿਆਂ ਨੂੰ ਇੱਧਰ ਨੂੰ ਵੱਧ ਜੋੜਨਾ ਚਾਹੁੰਦੇ ਹਾਂ ਵੀ ਸਾਡੇ ਕੋਲ ਗੁਰਦੁਆਰੇ ਬੱਚੇ ਆ ਕੇ ਸੰਥਿਆ ਕਰਨ ਤੇ ਗੁਰਬਾਣੀ ਨਾਲ ਜੁੜ ਸਕਣ।
ਬਾਬਾ ਜੀ, ਗੁਰੂ ਨਾਨਕ ਮਹਾਰਾਜ ਦੇ ਸਹੁਰਾ ਸਾਹਿਬ ਦਾ ਕੀ ਨਾਮ ਸੀਗਾ?
ਮੂਲ ਚੰਦ ਜੀ।
ਮੂਲ ਚੰਦ। ਅੱਛਾ ਜੀ। ਤੇ ਉਹਨਾਂ ਦੇ ਸੱਸ ਦਾ ਨਾਮ ਕੀ?
ਚੰਦੋ ਰਾਣੀ।
ਅੱਛਾ।
ਹਾਂਜੀ।
ਚੰਦੋ ਰਾਣੀ।
ਚੰਦੋ ਰਾਣੀ।
ਉਹਨਾਂ ਦੇ ਪੜਦਾਦੇ ਦਾ ਕੀ ਨਾਮ ਸੀ?
ਕਲਪਤ ਰਾਏ।
ਕਲਪਤ ਰਾਏ।
ਹਾਂ।
ਪੜਦਾਦੀ?
ਪੜਦਾਦੀ ਦਾ ਨਹੀਂ ਨਾਂ ਹੈਗਾ।
ਅੱਛਾ ਜੀ।
ਵਿੱਚ ਲਿਖਿਆ ਹੋਇਆ।
ਅੱਛਾ ਜੀ।
ਜਿਹੜੀ ਉਹਨਾਂ ਦੀ ਦਾਦਾ ਜੀ ਸੀਗੇ, ਉਹ ਸ਼ਿਵਰਾਮ।
ਹਾਂਜੀ। ਅੱਛਾ ਜੀ।
ਦਾਦੀ ਸਭਰਾਈ ਜੀ।
ਅੱਛਾ।
ਹਾਂ।
ਅੱਛਾ ਜੀ। ਤੇ ਉਹਨਾਂ ਦੇ ਨਾਨਾ ਨਾਨੀ?
ਨਾਨੇ ਦਾ ਰਾਮਾ ਜੀ।
ਹਾਂਜੀ?
ਰਾਮਾ ਜੀ, ਭਾਈ ਰਾਮਾ ਜੀ।
ਅੱਛਾ ਜੀ।
ਹਾਂ, ਜਿਹੜੀ ਨਾਨੀ ਸੀਗੀ ਉਹ ਸੀਗੀ ਕਲਣੋਂ, ਕਲਣੋਂ।
ਕਲਰ।
ਕਲਣੋਂ।
ਅੱਛਾ ਜੀ।
ਜਿਹੜੇ ਮਾਤਾ ਦੇ ਗੁਰੂ ਨਾਨਕ ਮਹਾਰਾਜ ਦੇ ਜਿੱਥੇ ਨਾਨਕੇ ਸੀਗੇ, ਉਹ ਚਹਿਲ ਪਿੰਡ ਪਾਕਿਸਤਾਨ ਵਿੱਚ।
ਹਾਂਜੀ, ਚਹਿਲ ਪਿੰਡ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਠੀਕ ਆ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਿਤਾ ਦਾ ਨਾਮ ਕੀ ਸੀਗਾ?
ਸ਼੍ਰੀ ਗੁਰੂ ਤੇਗ ਬਹਾਦਰ ਜੀ,
ਹਾਂਜੀ,
ਉਹਨਾਂ ਦੇ ਪਿਤਾ ਕੌਣ ਸੀਗੇ?
ਸ਼੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ।
ਹਾਂ, ਬਸ ਠੀਕ ਆ। ਲੈ ਗਏ ਨੰਬਰ, ਲੈ ਗਏ ਨੰਬਰ ਦਾਦੇ ਹੋਏ।
ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਾਦੇ ਹੋਏ।
ਇਹ ਵਧੀਆ ਇੱਕਣ ਵਧੀਆ ਨੌਲੇਜ ਵੱਧਦੀ ਆ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਚੱਲੇ ਆਂ ਦੋਰਾਹੇ ਦੁਸਹਿਰੇ ਦਾ ਮੇਲਾ ਦੇਖਣ, ਤੇ ਤਿਆਰ ਹੋ ਗਏ, ਪੱਗ ਵੀ ਬੰਨ੍ਹ ਲਈ ਤੇ ਕੱਪੜੇ ਵੀ ਪਾ ਲਏ। ਹੁਣ ਮੈਂ ਪਾਉਣ ਲੱਗਿਆ ਬੂਟ, ਤੇ ਬੂਟ ਵੀ ਐਸੇ ਐਸੇ ਨਹੀਂ, ਨਵੇਂ ਬੂਟ ਨੇ। ਇਹ ਮੇਰਾ ਬਰਥਡੇ ਗਿਫਟ ਮੈਨੂੰ ਪਾਪਾ ਨੇ ਲਿਆ ਕੇ ਦਿੱਤੇ ਸੀਗੇ। ਐਸਿਕਸ ਬ੍ਰਾਂਡ ਦੇ ਸ਼ੂਜ਼ ਨੇ ਤੇ ਮੈਨੂੰ ਬਹੁਤ ਵਧੀਆ ਕਲਰ ਲੱਗਿਆ ਨਾ। ਆਹ ਦੇਖੋ ਤੁਸੀਂ, ਬਲੈਕ ਤੇ ਯੈਲੋ ਦਾ ਜਿਹੜਾ ਕੰਬੀਨੇਸ਼ਨ ਆ ਉਹ ਬਹੁਤ ਸੋਹਣਾ ਵਾ। ਇਹ ਟੈਗ ਟੋਰੀ ਮਿਸਟੇਕ ਹੋ ਗਈ ਸੀਗੀ, ਇਹ ਯੈਲੋ ਨਹੀਂ ਗ੍ਰੀਨ ਆ ਇਹ ਕਲਰ 'ਚ। ਤੇ ਟੈਗ ਟੂ ਲਾਤੇ ਆਪਾਂ ਇਹਦੇ, ਆਹ ਪਏ ਇਹਦੇ ਟੈਗ। ਇਹ ਆਹ ਆਉਣਾ ਸ਼ੂ ਘੈਂਟ ਆ, ਇਹਦੀ ਸੋਲ ਵੀ ਬਹੁਤ ਸੌਫਟ ਆ। ਚਲੋ ਹੁਣ ਪਾਈਏ। ਲਓ ਜੀ, ਪੂਰੇ ਘੈਂਟ ਨੇ ਆਪਣੇ ਸ਼ੂ, ਦੇਖੋ ਸੋਹਣੇ ਲੱਗਦੇ ਆ, ਆਊਟਫਿਟ ਨਾਲ ਪੂਰੇ ਮੈਚ ਕਰਦੇ ਆ। ਤੇ ਚਲੋ ਹੁਣ ਚੱਲਦੇ ਆ ਮੇਲੇ ਤੇ ਨੂੰ। ਆਪਾਂ ਪਹੁੰਚ ਗਏ ਦੋਰਾਹੇ ਬੁੱਤ ਕੋਲੇ, ਤੇ ਹੁਣ ਤੁਹਾਨੂੰ ਪਹਿਲਾਂ ਬਾਜ਼ਾਰ ਦੇ ਰੰਗ ਦਿਖਾਉਣੇ ਆ ਕਿ ਕਿੰਨੀ ਕੁ ਭੀੜ ਆ ਬਾਜ਼ਾਰ 'ਚ। ਉਹ ਬੱਲੇ ਬੱਲੇ, ਟੈਂਟ ਟੁੰਟ ਪੂਰੇ ਲੱਗੇ ਹੋਏ, ਗੱਡੀਆਂ ਹੀ ਗੱਡੀਆਂ ਨੇ। ਤੇ ਸਪੈਸ਼ਲੀ ਜਿਹੜੀਆਂ ਮਠਿਆਈਆਂ ਵਾਲੀਆਂ ਨੇ ਉੱਥੇ ਤਾਂ ਬਹੁਤ ਜਿਹੜੇ ਨੇ ਉਹ ਲੱਗੇ ਹੋਏ ਨੇ ਕੰਮ ਕਰਨ ਵਾਲੇ, ਬਣਾ ਰਹੇ ਨੇ ਬਹੁਤ ਕੁਛ ਸਵਾਦ ਸਵਾਦ ਜਲੇਬੀਆਂ, ਪਕੌੜੇ, ਤੇ ਖਰੀਦਦਾਰ ਵੀ ਬਹੁਤ ਨੇ।
ਉੱਚੇ ਪਾਉਂਦਾ।
ਤੇ ਸਮੋਸੇ ਕੁਲਚੇ ਵਾਲੇ ਬਿਜ਼ਨਸ ਅੱਜ ਬਹੁਤ ਚੱਲ ਰਹੇ ਨੇ। ਤੇ ਸਾਰੇ ਦੇਖੋ, ਸਾਰੀ ਲਾਈਨਾਂ ਲੱਗੀਆਂ ਹੋਈਆਂ ਨੇ ਬਾਹਰ ਸਟਾਲਾਂ ਜਿਹੀਆਂ ਤੇ ਲਾਈਨਾਂ ਹੀ ਲੱਗੀਆਂ ਹੋਈਆਂ, ਤੇ ਗੱਡੀਆਂ ਵੀ ਬਹੁਤ ਨੇ, ਭੀੜ ਆ ਉਹ। ਤੇ ਹੁਣ ਆਪਾਂ ਹੌਲੀ ਹੌਲੀ ਵਧ ਰਹੇ ਹਾਂ ਮੇਲੇ ਵੱਲ ਨੂੰ। ਬਾਜ਼ਾਰ 'ਚ ਆ ਗਏ। ਲਓ ਵੀ ਆਪਾਂ ਪਹੁੰਚ ਗਏ ਮੇਲੇ ਤੇ। ਤੇ ਆਹ ਦੇਖੋ ਪਿੱਛੇ ਰਾਵਣ ਹੁਣੀ ਕਾਇਮ ਹੋਏ ਖੜੇ ਨੇ ਤੇ ਨਾਲ ਉਹਦੇ ਦੋਏ ਭਾਈ ਵੀ ਐ ਹਥਿਆਰ ਹਥਿਊਰ ਚੱਕੇ ਹੋਏ ਨੇ ਪੂਰੇ, ਕਹਿੰਦੇ ਆ ਜਾਓ ਹੁਣ ਦੇਖਦੇ ਆ ਕਿਹੜਾ ਤਗੜਾ। ਇਹ ਤਿੰਨੇ ਭਾਈ ਸੀਗੇ, ਕੁੰਭਕਰਨ, ਮੇਘਨਾਥ ਤੇ ਰਾਵਣ। ਤਿੰਨੇ ਹੀ ਵੱਡੇ ਵੱਡੇ ਦੈਂਤ ਸੀਗੇ। ਕੁੰਭਕਰਨ ਵੀ 6 ਮਹੀਨੇ ਸੌਂਦਾ ਸੀ ਤੇ 6 ਮਹੀਨੇ ਖਾਂਦਾ ਸੀ। ਤੇ ਜਿਹੜਾ ਰਾਵਣ ਸੀ ਉਹ ਵੀ ਬਹੁਤ ਇੰਟੈਲੀਜੈਂਟ ਬੰਦਾ ਸੀਗਾ, ਪੂਰਾ ਚਾਰ ਵੇਦਾਂ ਦਾ ਗਿਆਨੀ ਸੀਗਾ ਉਹ। ਆਪਾਂ ਆ ਗਏ ਪੰਡਾਲ 'ਚ ਤੇ ਉਰੇ ਭਗਵਾਨ ਰਾਮਚੰਦਰ ਜੀ ਵੀ ਨੇ, ਲਕਸ਼ਮਣ ਜੀ ਵੀ ਨੇ ਤੇ ਸੀਤਾ ਮਾਤਾ ਜੀ ਵੀ ਨੇ। ਤੇ ਉੱਧਰ ਆਪਣੇ ਰਾਵਣ ਬਾਈ ਹੁਣੀ ਵੀ ਚਿੱਲ ਮਾਰ ਰਹੇ ਨੇ ਪੂਰਾ। ਭਗਵਾਨ ਜੀ ਦਿਓ ਆਸ਼ੀਰਵਾਦ ਕੋਈ, ਨੰਬਰ ਨੰਬਰ ਵਧੀਆ ਆਉਣ, ਪੜ੍ਹਾਈ ਵਧੀਆ ਆਵੇ ਸਾਨੂੰ। ਇੱਧਰ ਮੇਲਾ ਲੱਗਿਆ ਹੋਇਆ। ਆ ਮੇਲੇ ਤੇ ਤਾਂ ਟਿੱਕੀ, ਡੋਸਾ, ਪਾਓ ਭਾਜੀ ਦੀਆਂ ਵੀ ਉਹ ਲੱਗੀਆਂ ਹੋਈਆਂ ਨੇ ਰੇਹੜੀਆਂ। ਆ ਇੱਧਰ ਹੋਰ ਬਾਜ਼ਾਰ ਲੱਗਿਆ ਹੋਇਆ, ਖਿਡੌਣਿਆਂ ਦੀਆਂ ਦੁਕਾਨਾਂ ਨੇ, ਬੈਟ ਬੱਲੇ ਲਮਕਾਏ ਆ ਦੇਖੋ। ਆ ਇੱਧਰ ਛੱਲਿਆਂ ਦੀਆਂ, ਜਵਾਕਾਂ ਦੇ ਪਾਂਪੂ ਵਗੈਰਾ ਛੋਟੇ ਛੋਟੇ ਹਨਾ। ਆ ਫੁੱਟਬਾਲਾਂ, ਗੁੱਡੇ ਟੰਗੇ ਹੋਏ ਆ, ਛੱਲੇ। ਇੱਧਰ ਮੇਕਅਪ ਦਾ ਸਮਾਨ ਪਿਆ ਸਸਤਾ। ਜੌਂਡੀਅਰ ਕਿੱਥੇ ਆ? ਉਹ ਜੌਂਡੀਅਰ ਖੜੇ। 5911 ਵੀ ਖੜਾ ਉਹਦੇ। 5911 ਵੀ ਖੜਾ ਮਗਰ। ਬਾਥਰੂਮ ਦਾ ਸਮਾਨ, ਟਾਪੇ ਟੂਪੇ, ਭਾਂਡੇ ਭੂੰਡੇ, ਕਰੀਮਾਂ ਵਗੈਰਾ ਸਾਰਾ ਕੁਝ ਆ ਉਰੇ। ਇੱਧਰ ਚਾਦਰਾਂ ਚੂਦਰਾਂ ਵੀ ਪਈਆਂ ਵਿੱਚ ਹੀ, ਫੁੱਟਬਾਲਾਂ ਵੀ, ਢੋਲ ਵੀ। ਆ ਸੋਹਣੇ ਸੋਹਣੇ ਫੁੱਲ, ਗਮਲੇ, ਤੀਰ ਕਮਾਨ ਵਗੈਰਾ ਇੱਧਰ ਤਾਂ ਉਰੇ ਦੇਖ ਲਓ, ਸਾਰਾ ਕੁਝ ਆ। ਆ ਦੇਖੋ ਹੁਣ ਆ ਜਵਾਕ ਨਜ਼ਾਰੇ ਲੈ ਰਹੇ ਨੇ ਫੁੱਲ ਟਰੈਂਪੋਲੀਨ ਦੇ, ਮਿੱਕੀ ਮਾਊਸ ਦੇ। ਇਹ ਉਹ ਸਾਈਡ ਤੇ ਪਟਾਕਿਆਂ ਦੀ ਵੀ ਸਟਾਲ ਲੱਗੀ ਹੋਈ ਆ, ਉਹ ਦੇਖੋ।
ਆ ਇੱਧਰ ਫੂਡ ਕੋਰਟ 'ਚ ਗਰਮਾ ਗਰਮ ਜਲੇਬੀਆਂ ਬਣ ਰਹੀਆਂ ਨੇ। ਆਹਾ ਹਾ ਹਾ, ਕਿਆ ਬਾਤ ਆ ਬਈ। ਮੇਲਾ ਦੇਖ ਕੇ ਆਪਾਂ ਆਏ ਆ ਹਲਦੀ ਖਾਣ, ਹਲਦੀਰਾਮ। ਤੇ ਆ ਜਾਓ ਚੱਲੀਏ ਅੰਦਰ। ਇਹਦੇ ਹਲਦੀਰਾਮ ਦੇ ਸਟਾਰਟਿੰਗ 'ਚ ਬਹੁਤ ਸਾਰੇ ਚੀਜ਼ਾਂ ਨੇ ਲੱਗੀਆਂ ਹੋਈਆਂ ਤੇ ਡਿਸਪਲੇ 'ਚ, ਨਹੀਂ ਡਿਸਪਲੇ ਨਹੀਂ, ਬਾਹਰ ਹੀ ਪਈਆਂ। ਤੇ ਆਜੋ ਉਹਨਾਂ ਨੂੰ ਐਕਸਪਲੋਰ ਕਰਦੇ ਹਾਂ। ਆਪਾਂ ਹਲਦੀਰਾਮ 'ਚ ਪਹੁੰਚ ਗਏ, ਅੰਦਰ ਆ ਗਏ ਤੇ ਦੇਖੋ ਇਹਦੇ ਸਾਹਮਣੇ ਆਹ ਇਹਦੇ ਪ੍ਰੋਡਕਟਸ ਨੇ ਜਿਹੜੇ ਰੱਖੇ ਹੋਏ ਨੇ। ਤੇ ਆਜੋ ਆਪਾਂ ਇਹਨੂੰ ਐਕਸਪਲੋਰ ਕਰਦੇ ਹਾਂ ਸਾਰਾ ਕੁਝ ਹੈ ਨਾ। ਆਹ ਡਰਾਈ ਫਰੂਟਸ ਪਏ ਸਾਰੇ, ਦੇਖੋ ਥੱਲੇ ਤੱਕ ਸਾਰੇ ਡਰਾਈ ਫਰੂਟਸ, ਕਾਜੂ, ਬਦਾਮ, ਹੋਰ ਵੀ ਬਹੁਤ ਕੁਛ ਆ, ਪਾਨ ਬੇਰੀਜ਼ ਵੀ ਆ। ਆ ਇੱਧਰ ਉਹ ਨਹੀਂ ਖਾਂਦੇ ਹੁੰਦੇ ਸੀ ਆਪਾਂ, ਮੈਂ ਛੋਟੇ ਹੁੰਦੇ ਆ ਬਹੁਤ ਖਾਧੇ ਆ ਰੋਲ ਪੋਲ ਜਿਹੇ ਚਾਕਲੇਟ ਵਾਲੇ ਬਹੁਤ ਖਾਧੇ ਆ। ਇਹ ਆ ਗਏ ਆਪਣੇ ਭੁਜੀਆ, ਆ ਉੱਪਰ ਬਦਾਮ ਕੇਸਰ ਜਾਂ ਰੋਜ਼ ਸਿਰਪ ਸੁਰਪ ਜਿਹੇ ਆ ਗਏ। ਆਹ ਦੇਖੋ ਆਲ ਇਨ ਵਨ, ਉਹ ਸਭ ਤੋਂ ਥੱਲੇ ਪਿਆ। ਬਹੁਤ ਖਾਧਾ ਬਈ ਮੈਂ ਉਹ ਆਲੂ ਭੁਜੀਆ, ਖੱਟਾ ਮਿੱਠਾ ਤੀਖਾ ਮਿੱਠਾ, ਬਹੁਤ ਘੈਂਟ ਨੇ। ਯਾਰ ਆਹ ਮਟਰ ਪਨੀਰ, ਇਹ ਪਤਾ ਨਹੀਂ ready to eat ਸਮਾਨ ਪਿਆ ਸਾਰਾ। ਉਹ ਆਲੂ ਦੇ ਪਰੌਂਠੇ ਵੀ ਪਏ ਆ, ਉਹ ਜਮੇ ਥੱਲੇ ਮਟਰ ਪਨੀਰ, ਚੌਲ, ਬਹੁਤ ਕੁਛ ਆ। ਆਹ ਡਬਲ ਮਿਠਾਸ, ਬਹੁਤ ਕੁਛ ਆ। ਤੇ ਇੱਧਰਲੇ ਪਾਸੇ ਮੱਠੀਆਂ ਨੇ, ਗੋਲ ਮੱਠੀ, ਨਿਮਕੀ ਮਿੱਠੀ, ਸਪੈਸ਼ਲ ਫੂਲ ਮਿੱਠੀ ਮੱਠੀ। ਆ ਹੋਰ ਡਰਾਈ ਫਰੂਟ ਥੱਲੇ ਮਟਰੀ ਆ ਗਿਆ, ਨਿਮਕੀ, ਪਤਾ ਨਾਮ ਇਹੋ ਜਿਹੇ ਜਿਹੇ ਨੇ ਸਮਝ ਹੀ ਨਹੀਂ ਆਉਂਦੇ। ਟੀ ਟਾਈਮ ਸਨੈਕਿੰਗ, ਚਾਹ ਨਾਲ ਖਾਣ ਵਾਲੇ ਆ, ਚਾਟ ਪਾਪੜੀ, ਫਰਸੀ ਪੂਰੀ, ਆ ਸਾਰੇ ਨਮਕੀਨ ਵਗੈਰਾ ਪਏ ਨੇ ਹਲਦੀਰਾਮ ਦੇ ਜਿੰਨੇ ਵੀ ਨੇ, ਆ ਮਰੂਕੂ, ਹੋਰ ਵੀ ਕਈ ਦਾਲ ਭੁਜੀਆ, ਆਲੂ ਭੁਜੀਆ ਨਾ, ਸਾਰਾ ਕੁਝ ਪਿਆ। ਤੇ ਇੱਧਰ ਆ ਗਿਆ ਕੂਕੀਜ਼, ਆਹ ਦੇਖੋ, ਆ ਆਲ ਬਟਰ ਕੁਕੀਜ਼, ਆ ਮੀਠੀ ਬਾਈ ਮੇਵਾ ਬਾਈਟਸ, ਉਹ ਗੁਲਾਬ ਜਾਮਣਾ ਵਾਈਟ ਰਸਗੁੱਲੇ, ਤੇ ਆਹ ਹੋਰ ਸਵੀਟਸ ਆ ਗਈਆਂ ਸਾਰੀਆਂ ਹੀ, ਖਜੂਰ, ਅੰਜੀਰ ਬਾਈਟਸ, ਆਮ ਪਾਪੜ। ਤੇ ਇੱਧਰ ਆ ਗਏ ਮੇਰੇ ਫੇਵਰੇਟ ਜੀ ਚਾਕਲੇਟ। ਇਹਨਾਂ ਨੇ ਆਹ ਕੱਢਿਆ, ਮੈਨੂੰ ਘੈਂਟ ਲੱਗਦੇ ਪੂਰੇ, ਮੈਂ ਬਹੁਤ ਖਾਨਾ ਚਾਕਲੇਟ। ਤੇ ਸਾਰੇ ਹੀ ਨੇ, ਡਾਰਕ ਚਾਕਲੇਟ ਵੀ ਨੇ ਤੇ ਦੂਏ ਵੀ ਨੇ, ਚੈਰੀ ਚੈਰੀ। ਤੇ ਇੱਧਰ ਕੁਛ ਕਾਊਂਟਰਸ ਨੇ ਬਾਕੀ ਦੇ ਹਨਾ, ਆਈਸਕ੍ਰੀਮ ਵਗੈਰਾ, ਹੋਰ ਵੀ ਰਸ ਮਲਾਈ, ਕੇਸਰ ਵਾਲੀ ਜਾਂ ਪਲੇਨ ਗੁਲਾਬ ਜਾਮਨ, ਪੋਟੈਟੋ ਹਲਵਾ, ਵਾਹ ਪੋਟੈਟੋ ਹਲਵਾ ਵੀ ਆ, ਤਾਂ ਮੂੰਗ ਦਾਲ ਹਲਵਾ ਵੀ ਆ ਉਹ। ਤੇ ਆ ਜਿਹੜਾ ਹਲਦੀਰਾਮ ਦਾ ਸ਼ੋਰੂਮ ਆ, ਇਹਨੂੰ ਬਹੁਤ ਵਧੀਆ ਮੇਨਟੇਨ ਕੀਤਾ ਹੋਇਆ, ਇਹਦੀ ਐਂਬੀਐਂਸ ਆ ਜਿਹੜੀ ਉਹ ਬਹੁਤ ਵਧੀਆ, ਲਾਈਟਿੰਗ ਵੀ ਵਧੀਆ ਸੋਹਣੀ ਹੈ ਨਾ, ਵੀਡੀਓ ਵੀ ਵਧੀਆ ਬਣ ਜਾਂਦੀ ਆ। ਆ ਜਾਓ ਹੁਣ ਆਪਾਂ ਆਪਣੀ ਸੀਟ ਤੇ ਬਹਿਨੇ ਆ, ਆਰਡਰ ਆਪਾਂ ਕਰਤਾ ਤੇ ਦਿਖਾਉਣਾ ਤੁਹਾਨੂੰ, ਆ ਜਾਓ ਕੀ ਕੀ ਆਇਆ।
ਤੇਰੇ ਵਰਗੇ ਭਟੂਰੇ ਆ ਗਏ।
ਹਾਂ ਜੀ, ਆ ਗਏ ਆਪਣੇ ਭੋਲੇ ਚਟੂਰੇ, ਆ ਛੋਲੇ ਤੇ ਆ ਚਟੂਰੇ, ਆ ਗਈ ਪਾਵ ਭਾਜੀ, ਪਨੀਰ ਵੀ ਆ, ਸੈਲਡ ਸੁਲਡ ਸਾਰਾ ਕੁਝ ਹੈ ਵਿੱਚ ਇਹਦੇ। ਮੇਰੇ ਨੇ ਵਾਲੇ ਚਟੂਰੇ।
ਮੈਂ ਲੱਗਿਆ ਇੱਕ ਵਾਰ
ਆ ਗਏ ਅੰਮ੍ਰਿਤਸਰੀ ਕੁਲਚੇ, ਛੋਲੇ ਕੁਲਚੇ। मुंह में पानी, मन में लड्डू फूटा।
ਮੈਂ ਰਹਿ ਗਿਆ ਯਾਰ।
ਤੁਸੀਂ ਡੈਡੀ ਦਾ ਸਾਰਾ ਕੁਝ ਆ,
ਮਸਾਲਾ।
ਡੋਸਾ ਆਉਂਦਾ ਡੈਡੀ ਜੀ ਕਾ, ਇਹ ਹਮਾਰਾ
ਹਾਂ, ਇੱਜ਼ਤ ਕਰੀ।
ਵਾਹਿ।
ਜਬ ਤੋਂ ਸਟਾਰਟ ਠੰਡਾ ਹੋ ਜਾਣਾ।
ਆਪਦੇ ਚੋਂ ਤਾਂ ਮੈਂ ਖਾਣਾ ਹੀ ਹੁੰਦਾ, ਮੰਮੀ ਵਾਲੇ ਚੋਂ ਵੀ ਖਾਊਂਗਾ। ਹੈ
ਡੋਸਾ ਆ ਗਿਆ
ਆ ਦੇਖੋ ਬਈ, ਆ ਗਿਆ ਆਪਣਾ ਡੋਸਾ। ਤੇ ਆ ਬਾਈ, ਆ ਇੱਧਰ ਆ ਗਿਆ ਮਨਚੂਰੀਅਨ।
ਬਸ ਕਰੋ।
ਇਹ ਐਸੀ ਹਾਂ ਜਿਹੜੀ ਪ੍ਰਿੰਸੀਪਲ ਨੇ ਠੋਕ ਨਾਲ ਲਾਈ ਹੋਈ ਬਾਈ। ਬਹੁਤ ਟੇਸਟੀ ਆ ਬਾਈ। ਆਪਾਂ ਦੁਬਾਰਾ ਆ ਗਏ ਮੇਲੇ 'ਚ। ਇੱਥੇ ਪ੍ਰੋਫਿਟ ਡਾਇਮੰਡ ਲੱਗਿਆ ਹੋਇਆ, ਮਤਲਬ ਲਾਭ ਹੀਰਾ।
ਮੇਰੇ ਨਾਲ ਲੋਟ ਨਹੀਂ ਆਉਣਾ ਨੀ ਤੇਰੀ ਜ਼ਿੰਦਗੀ ਵਾਲਾ ਟ੍ਰਿਪ ਕੁੜੇ। ਕੀ ਪਤਾ ਚੋਬਰ ਦੀ ਫੋਟੋ ਤੇ ਕਦ ਹੋ ਜਾਵੇ ਰਿਪ ਰਿਪ ਕੁੜੇ। ਮੇਰੇ ਨਾਲ ਲੋਟ ਨਹੀਂ ਆਉਣਾ ਨੀ ਤੇਰੀ ਜ਼ਿੰਦਗੀ ਵਾਲਾ ਟ੍ਰਿਪ ਕੁੜੇ। ਮੇਰੇ ਨਾਲ ਲੋਟ ਨਹੀਂ ਆਉਣਾ ਨੀ ਤੇਰੀ ਜ਼ਿੰਦਗੀ।
ਰਾਵਣ ਛੱਡਣ ਲੱਗਿਆ ਹੁਣ ਬਾਈ। ਮਾਰ ਮਾਰ।
ਲੋਕ ਭੱਜਣਗੇ ਇਹਨੂੰ, ਇਹਦੀ ਲੱਕੜੀ ਚੱਕਣ। ਰਾਵਣ ਦੀ ਬੋਲਣ ਵਿੱਚ ਚੰਗੀ ਹੁੰਦੀ ਆ, ਬਾਹਮਣਾਂ ਨੂੰ ਉਹ ਵਹਿਮ ਹੁੰਦਾ। ਇਹਨੂੰ ਨਹੀਂ ਅੱਗ ਲਾਉਣੀ ਸੀ। ਹੁਣ ਮੂਹਰੇ ਚਲਾ ਜਾਂਦਾ ਹਨਾ, ਉਹ ਡੀਐਸਪੀ ਕੋਲੇ ਜਾ ਖੜਦਾ। ਇਹਨੂੰ ਦੇ ਦੇ ਕੈਮਰਾ ਜਾਂ ਖੜ ਜਾ। ਚੱਲ ਕੋਈ ਨਾ, ਚੱਲਦੇ ਆ ਅੰਦਰ ਨੂੰ। ਹਾਂ, ਐਂ ਕੀ ਨਿਕਲ ਚੱਲੋ, ਆ ਜਾਓ ਆਜੋ। ਬਣਾ ਲਓ ਇਸ ਨਾਲ ਉੱਥੇ ਵੀ ਜਾ ਕੇ ਬਣਾ ਲਈ ਫਿਰ।
ਇੱਥੇ ਆਪਾਂ ਮਿਲੇ ਡੀਐਸਪੀ ਜਗਜੀਵਨਪਾਲ ਸਿੰਘ ਜੀ ਨੂੰ, ਜਿਨ੍ਹਾਂ ਦੀ ਡਿਊਟੀ ਅੱਜ ਕੱਲ੍ਹ ਖੰਨੇ ਵਿਖੇ ਆ। ਆਹ ਦੇਖੋ ਬਈ, ਰਾਵਣ ਦਾ ਮੁਕਟ ਲਾ ਕੇ ਲਿਆਂਦਾ, ਪਿੱਛੋਂ ਡੰਡਾ ਤੋੜ ਲਿਆ, ਰਾਵਣ ਦਾ ਸਿਰ ਤੋੜ ਲਿਆ ਆਪਾਂ। ਲਓ ਬਈ, ਮੇਲਾ ਦੇਖ ਕੇ ਆਪਾਂ ਆ ਗਏ ਘਰੇ ਤੇ ਅੱਜ ਦਾ ਦਿਨ ਪੂਰਾ ਮਜ਼ੇਦਾਰ ਰਿਹਾ। ਆਪਾਂ ਮੇਲੇ ਦੇਖਿਆ, ਜਿਹੜਾ ਰਾਵਣ ਸੀਗਾ ਉਹਨੂੰ ਵੀ ਸਾੜਿਆ। ਤਾਂ ਉਹ ਤੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਵੀ ਆਪਾਂ ਨੂੰ ਆਪਣੇ ਅੰਦਰ ਵਾਲਾ ਰਾਵਣ ਵੀ ਸਾੜਨਾ ਚਾਹੀਦਾ, ਜਿਹੜੀਆਂ ਆਪਣੇ ਅੰਦਰ ਬੁਰਾਈਆਂ ਨੇ। ਤੇ ਆਓ ਪਹਿਲ ਆਪਣਾ ਆਪਣੀ ਕਰੀਏ ਤੇ ਇਸ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਈਏ। ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਹੇਠਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।